ਸਤਿਗੁਰ ਪਾਤਸ਼ਾਹ ਕਿਰਪਾ ਕਰਕੇ ਬੇਨਤੀ ਕਰਕੇ ਸਮਝਾਉਣ ਦਾ ਯਤਨ ਕਰਦੇ ਹਨ ਕਿ ਹੇ ਭਾਈ, ਅਸੀਂ ਜਿਹੜੇ ਜੀਵ ਹਾਂ, ਇਹ ਮਾਇਆ ਦੇ ਮੋਹ ਦੇ ਵਿੱਚ ਬਹੁਤ ਅੰਨ੍ਹੇ ਹੋ ਚੁੱਕੇ ਹਾਂ। ਹਮ ਅੰਧਲੇ ਅੰਧ ਵਿਖੈ ਵਿਖਰਾਤੇ, ਵਿਖਿਆ ਨਾਮ ਮਾਇਆ ਦਾ ਹੈ। ਸਾਹਿਬ ਜੀ ਕਹਿੰਦੇ ਇਹ ਵਿਖ ਦੇ ਵਿੱਚ ਰੱਤੇ ਹੋਏ, ਮਾਇਆ ਦੇ ਵਿੱਚ ਰੱਤੇ ਹੋਏ ਮਾਇਕ ਪਦਾਰਥਾਂ ਦੀ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ। ਅਸੀਂ ਕਿਵੇਂ ਗੁਰੂ ਦੇ ਦੱਸੇ ਹੋਏ ਜੀਵਨ ਰਾਹ ਦੇ ਉੱਤੇ ਤੁਰ ਸਕਦੇ ਹਾਂ? ਇਹ ਪ੍ਰਸ਼ਨ ਹੈ ਤੇ ਇਹਦਾ ਉੱਤਰ ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਸਮਝਾਉਂਦੇ ਨੇ। ਇਹ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਪ੍ਰਸ਼ਨ ਕੀਤਾ ਹੈ ਕਿ ਅਸੀਂ ਜਿੰਨੇ ਵੀ ਸੰਸਾਰੀ ਜੀਵ ਹਾਂ, ਮਾਇਆ ਦੇ ਵਿੱਚ, ਮਾਇਆ ਦੇ ਮੋਹ ਦੇ ਵਿੱਚ ਇੰਨੇ ਅੰਧੇ ਹੋ ਚੁੱਕੇ ਹਾਂ, ਅੰਨ੍ਹੇ ਹੋ ਕੇ ਮਾਇਕ ਪਦਾਰਥਾਂ ਦੀ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ। ਬੜਾ ਮੁਸ਼ਕਲ ਹੈ ਫਿਰ ਮਾਇਆ ਦੇ ਮੋਹ ਦੇ ਵਿੱਚ ਰਹਿ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਪਣਾ, ਗੁਰੂ ਦੇ ਦੱਸੇ ਹੋਏ ਜੀਵਨ ਮਾਰਗ ਤੇ ਚੱਲਣਾ। ਚੱਲਿਆ ਕਿਵੇਂ ਜਾ ਸਕਦਾ ਹੈ? ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸਤਿਗੁਰੂ ਜੀ ਕਹਿੰਦੇ ਤਾਂ ਚੱਲਿਆ ਜਾ ਸਕਦਾ ਹੈ ਜੇ ਸਤਿਗੁਰ ਦਇਆ ਕਰੇ। ਸੁੱਖਾਂ ਨੂੰ ਦੇਣ ਵਾਲਾ ਗੁਰੂ ਆਪ ਹੀ ਸਾਡੇ ਤੇ ਮਿਹਰ ਕਰ ਦੇਵੇ। ਬੜਾ ਮਾਰਗ ਔਖਾ ਹੈ। ਸਤਿਗੁਰੂ ਜੀ ਰੋਜ਼ ਬਚਨ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਜਿਹੜਾ ਇਹ ਮਾਰਗ ਹੈ ਬੜਾ ਵਿਖਮ ਮਾਰਗ ਹੈ। ਖੰਨਿਓ ਤਿੱਖੀ ਬਾਲੋ ਨਿੱਕੀ ਹੇਤ ਮਾਰਗ ਚੱਲਣਾ। ਪਾਤਸ਼ਾਹ ਕਹਿੰਦੇ ਇਹ ਗੁਰੂ ਦੇ ਮਾਰਗ ਤੇ ਚੱਲਣਾ ਰਸਤਾ ਇੰਨਾ ਵਿਖਮ ਹੈ ਜਿਵੇਂ ਖੰਡੇ ਦੀ ਧਾਰ ਤੇ ਚੱਲਣਾ ਹੋਵੇ। ਪਰ ਇਸ ਤੇ ਚੱਲ ਕੌਣ ਸਕਦਾ ਹੈ? ਜਿਹਦੇ ਉੱਤੇ ਪੂਰਾ ਗੁਰੂ ਕਿਰਪਾ ਕਰੇ, ਮਿਹਰ ਕਰੇ, ਦਇਆ ਕਰ ਦੇਵੇ। ਸੁੱਖਾਂ ਦਾ ਦਾਤਾ ਹਮ ਲਾਵੈ ਆਪਨ ਪਾਲੀ, ਜੇ ਸਾਨੂੰ ਆਪਣੇ ਪੱਲੇ ਦੇ ਨਾਲ ਲਾ ਲਵੇ, ਸਾਨੂੰ ਆਪਣੇ ਲੜ ਲਾ ਲਵੇ, ਫੇਰ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਗੁਰੂ ਦੇ ਲੜ ਲੱਗ ਕੇ ਅਸੀਂ ਸਤਿਗੁਰੂ ਜੀ ਦੇ, ਗੁਰੂ ਜੀ ਦੇ ਦਰਸਾਏ ਮਾਰਗ ਤੇ ਚੱਲ ਸਕਦੇ ਹਾਂ। ਗੁਰ ਸਿੱਖ ਮੀਤ ਚਲੋ ਗੁਰ ਸਾਲੀ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਇੱਕ ਬਚਨ ਕਰਦੇ ਨੇ, ਕਹਿੰਦੇ ਹੇ ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਹੋਏ ਜੀਵਨ ਰਾਹ ਤੇ ਤੁਰੋ।
ਗੁਰਸਿੱਖ ਮਿੱਤਰ ਦਾ ਭਾਵ ਜਿਹੜੇ ਗੁਰੂ ਦੇ ਲੜ ਲੱਗ ਗਏ ਨੇ, ਗੁਰੂ ਦੇ ਦੱਸੇ ਹੋਏ ਮਾਰਗ ਤੇ ਉਹਨਾਂ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਚੱਲਣ ਦੀ ਪ੍ਰੇਰਣਾ ਦਿੰਦੇ ਨੇ। ਹੇ ਮੇਰੇ ਗੁਰਸਿੱਖ ਮਿੱਤਰੋ, ਤੁਸੀਂ ਗੁਰੂ ਦੇ ਦਰਸਾਏ ਹੋਏ ਮਾਰਗ ਤੇ, ਦੱਸੇ ਹੋਏ ਜੀਵਨ ਰਾਹ ਤੇ ਤੁਰੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਰਹਾਉ। ਗੁਰੂ ਆਖਦਾ ਹੈ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ, ਹਰ ਹਰ ਕਥਾ ਨਿਰਾਲੀ। ਉਸ ਅਕਾਲ ਪੁਰਖ ਵਾਹਿਗੁਰੂ ਦੀ ਸਤਿਗੁਰ ਪਾਤਸ਼ਾਹ ਕਹਿੰਦੇ ਸਿਫਤ ਸਲਾਹ ਕਰਿਆ ਕਰ ਜੋ ਗੁਰੂ ਤੈਨੂੰ ਆਖ ਰਿਹਾ ਹੈ। ਗੁਰੂ ਸਾਨੂੰ ਕੀ ਆਖਦਾ ਹੈ? ਗੁਰੂ ਸਾਨੂੰ ਰੋਜ਼ ਕਿਰਪਾ ਕਰਦੇ ਨੇ, ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ, ਭਾਈ ਨਾਮ ਜਪ ਲੈ, ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰ ਲੈ। ਸਤਿਗੁਰੂ ਜੀ ਦੇ ਰੋਜ਼ ਸਮਝਾਉਂਦੇ ਨੇ। ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਵਚਨ ਕਰਦੇ ਨੇ, ਭਾਈ ਤੂੰ ਜੋ ਤੈਨੂੰ ਗੁਰੂ ਵਚਨ ਕਰ ਰਿਹਾ ਹੈ, ਗੁਰੂ ਸਾਨੂੰ ਵਚਨ ਕਰ ਰਿਹਾ ਹੈ, ਗੁਰੂ ਆਖਦਾ ਹੈ ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਜੋ ਗੁਰੂ ਆਖਦਾ ਭਾਈ ਇਸ ਨੂੰ ਆਪਣੇ ਭਲੇ ਵਾਸਤੇ ਸਮਝ, ਇਹਦੇ ਵਿੱਚ ਹੀ ਤੇਰਾ ਭਲਾ ਹੈ। ਇਸ ਕਰਕੇ ਪ੍ਰਭੂ ਦੀ ਸਿਫਤ ਸਲਾਹ ਅਨੋਖੀ ਤਬਦੀਲੀ ਜੀਵਨ ਵਿੱਚ ਪੈਦਾ ਕਰ ਦਿੰਦੀ ਹੈ। ਹਰ ਹਰ ਕਥਾ ਨਿਰਾਲੀ। ਅਗਲੇ ਪਾਵਨ ਵਚਨਾਂ ਰਾਹੀਂ ਸਤਿਗੁਰੂ ਜੀ ਸਮਝਾਉਣਗੇ ਗੁਰੂ ਦਾ ਸ਼ਬਦ ਕੀ ਕੀ ਤਬਦੀਲੀਆਂ ਕਰਦਾ ਹੈ ਸਾਡੇ ਜੀਵਨ ਦੇ ਵਿੱਚ। ਜਿਹੜੇ ਨਾਮ ਨਾਲ ਜੁੜਦੇ ਨੇ ਉਹਨਾਂ ਅੰਦਰ ਕੀ ਕੀ ਤਬਦੀਲੀਆਂ ਆਉਂਦੀਆਂ ਨੇ। ਇੱਥੇ ਦੇ ਸਾਹਿਬ ਸਤਿਗੁਰੂ ਜੀ ਨੇ ਸਿਰਫ ਬੇਨਤੀ ਕੀਤੀ ਹੈ, ਸਮਝਾਉਣਾ ਕੀਤਾ ਹੈ, ਭਾਈ ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਸਾਨੂੰ ਗੁਰੂ ਜੀ ਬਚਨ ਕਰਦੇ ਨੇ ਤੇਰੇ ਭਲੇ ਦੇ ਬਚਨ ਨੇ, ਆਪਣੇ ਭਲੇ ਵਾਸਤੇ ਹਰ ਹਰ ਕਥਾ ਨਿਰਾਲੀ। ਗੁਰੂ ਦੇ ਕਹੇ ਹੋਏ ਬਚਨਾਂ ਨੂੰ ਮੰਨ ਲੈ, ਨਾਮ ਜਪ ਲੈ, ਸਿਮਰਨ ਕਰ ਲੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰ ਲੈ। ਇਹ ਤੇਰੇ ਜੀਵਨ ਦੇ ਵਿੱਚ ਇੱਕ ਅਨੋਖੀ ਤਬਦੀਲੀ ਨਾਮ ਜਪਣ ਦੇ ਨਾਲ ਆ ਜਾਵੇਗੀ। ਰਹਾਉ। ਹਰ ਕੇ ਸੰਤ ਸੁਣਹੁ ਜਨ ਭਾਈ, ਗੁਰ ਸੇਵ ਵੇਗ ਵੇਗਾਲੀ। ਸਾਹਿਬ ਜੀ ਕਹਿੰਦੇ, ਹੇ ਹਰੀ ਦੇ ਸੰਤ ਜਨੋ, ਹੇ ਭਰਾਵੋ, ਸੁਣੋ, ਛੇਤੀ ਹੀ ਗੁਰੂ ਦੀ ਸ਼ਰਨ ਪੈ ਜਾਓ। ਹੋਰ ਸਾਰੇ ਕੰਮਾਂ ਵਾਸਤੇ ਪਾਤਸ਼ਾਹ ਕਹਿੰਦੇ ਤੂੰ ਦੇਰੀ ਲਾ ਸਕਦਾ ਹੈ, ਕਰਿਆ ਕਰ ਦੇਰੀ। ਸਤਿਗੁਰੂ ਜੀ ਕਹਿੰਦੇ ਪਾਪ ਕਰਨ ਵਿੱਚ ਦੇਰੀ ਕਰ, ਪਰ ਨਾਮ ਜਪਣ ਦੇ ਵਿੱਚ ਕਦੇ ਦੇਰੀ ਨਾ ਕਰ, ਗੁਰੂ ਦੀ ਸ਼ਰਨ ਪੈਣ ਦੇ ਵਿੱਚ ਕਦੇ ਵੀ ਦੇਰ ਨਾ ਕਰ, ਕਿਉਂਕਿ ਸਤਿਗੁਰਾਂ ਦੇ ਬਚਨ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਕਹਿੰਦੇ ਤੇਰੇ ਸਵਾਸਾਂ ਦਾ ਸਵਾ ਭਰੋਸਾ ਹੈ ਕੋਈ ਤੈਨੂੰ? ਇੱਕ ਸਵਾਸ ਆਇਆ ਤੇਰਾ, ਦੂਸਰਾ ਤੈਨੂੰ ਆਵੇਗਾ ਕਿ ਨਹੀਂ ਆਵੇਗਾ ਕੀ ਪਤਾ ਹੈ। ਮਤ ਜਾਪੈ ਸਾਹੁ ਆਵੈ ਕਿ ਨਾ ਆਵੈ ਮੇਰੀ ਜਿੰਦੜੀਏ। ਪਾਤਸ਼ਾਹ ਕਹਿੰਦੇ ਕੀ ਪਤਾ ਸਾਹ ਆਉਣਾ ਕਿ ਨਹੀਂ ਆਉਣਾ, ਇਸ ਕਰਕੇ ਤੂੰ ਦੇਰ ਨਾ ਕਰਿਆ ਕਰ। ਹਰੇਕ ਕੰਮ ਵਿੱਚ ਦੇਰ ਕਰ ਸਕਦਾ ਹੈ, ਸੰਸਾਰ ਦੇ ਕੰਮਾਂ 'ਚ ਦੇਰ ਕਰ ਲਿਆ ਕਰ, ਕੋਈ ਗੱਲ ਨਹੀਂ, ਪਰ ਛੇਤੀ ਹੀ ਗੁਰੂ ਦੀ ਸ਼ਰਨ ਪੈ ਜਾ ਮੇਰੇ ਭਰਾਵਾ, ਛੇਤੀ ਹੀ ਗੁਰੂ ਵਾਲਾ ਬਣ ਜਾ, ਨਾਮ ਜਪਣਾ ਸ਼ੁਰੂ ਕਰ ਦੇ, ਕਿਉਂਕਿ ਤੇਰੇ ਜੀਵਨ ਦਾ ਭਰੋਸਾ ਕੋਈ ਨਹੀਂ ਹੈ। ਸਤਿਗੁਰ ਗਰੀਬ ਨਵਾਜ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਰਦਾਨਿਆ ਮੌਤ ਨੂੰ ਕਿੰਨੀ ਕੁ ਦੂਰ ਜਾਣਦਾ ਹੈ? ਮਰਦਾਨਾ ਕਹਿੰਦਾ ਜੀ ਹੁਣ ਆਪਾਂ ਰਾਤ ਦਾ ਸਮਾਂ, ਪਤਾ ਨਹੀਂ ਸਵੇਰ ਦਾ ਸੂਰਜ ਚੜ੍ਹੇਗਾ ਕਿ ਨਹੀਂ ਚੜ੍ਹੇਗਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਫਿਰ ਤੂੰ ਤੇ ਬੜੀ ਦੂਰ ਜਾਣਦਾ ਹੈ ਮੌਤ ਨੂੰ, ਇੰਨੀ ਦੂਰ ਥੋੜ੍ਹਾ ਹੈ ਮੌਤ। ਤੇ ਪਾਤਸ਼ਾਹ ਜੀ ਫਿਰ ਕਿੰਨੀ ਕੁ ਨੇੜੇ ਹੈ? ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਬਾਲਿਆ ਭਾਈ ਤੂੰ ਦੱਸ, ਤੂੰ ਮੌਤ ਨੂੰ ਕਿੰਨੀ ਕੁ ਦੂਰ ਸਮਝਦਾ ਹੈ? ਮਰਦ ਬਾਲਾ ਜੀ ਕਹਿੰਦੇ ਸਤਿਗੁਰ ਪਾਤਸ਼ਾਹ ਇੱਕ ਕਦਮ ਪੱਟੀ ਹੈ, ਦੂਸਰੀ ਕਦਮ ਪੱਟਣੀ ਹੈ ਜਾਂ ਨਹੀਂ ਪੱਟਣੀ ਇਹਦਾ ਕੋਈ ਪਤਾ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਬਾਲਿਆ ਮੌਤ ਇੰਨੀ ਵੀ ਦੂਰ ਨਹੀਂ ਹੈ, ਫਿਰ ਹੋਰ ਕਿੰਨੀ ਨੇੜੇ ਹੈ ਸਤਿਗੁਰ ਪਾਤਸ਼ਾਹ? ਫਿਰ ਕਿਰਪਾ ਕਰੋ ਤੁਸੀਂ ਦੱਸੋ, ਸਾਨੂੰ ਨਹੀਂ ਪਤਾ ਹੈ, ਤੁਸੀਂ ਸਮਰੱਥ ਹੋ, ਸਰਬੱਤ ਹੋ। ਪਾਤਸ਼ਾਹ ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨਾ ਜਾਣਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਇੱਕ ਦਮ ਦੇ ਆਦਮੀ ਆ, ਦਮ ਚੱਲਦਾ ਹੈ ਤਾਂ ਆਦਮੀ ਹੈ, ਜਦੋਂ ਦਮ ਰੁਕ ਗਿਆ ਉਹਨੇ ਫਿਰ ਕਦਮ ਥੋੜ੍ਹਾ ਪੱਟਣ ਦੇਣੀ ਹੈ। ਫਿਰ ਪਾਤਸ਼ਾਹ ਕਹਿੰਦੇ ਉਹਨੇ ਤੇ ਇੱਕ ਜਿਹੜੀ ਮੂੰਹ ਦੇ ਵਿੱਚ ਪਾਈ ਗਰਾਹੀ ਵੀ ਜਿਹੜੀ ਹੈ ਉਹ ਵੀ ਅੰਦਰ ਲੰਘਾਉਣ ਦੀ ਜੇ ਉਹ ਸਮਾਂ ਆ ਜਾਂਦਾ ਉਹ ਅੰਦਰ ਲੰਘਾਉਣੀ ਵੀ ਨਸੀਬ ਨਹੀਂ ਹੁੰਦੀ ਹੈ। ਦਮ ਦੇ ਹੀ ਆਦਮੀ ਹੈ, ਸਾਹ ਆਇਆ ਜਿਹੜਾ ਉਹੀ ਆਪਣਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਹੇ ਹਰੀ ਦੇ ਸੰਤੋ ਮੇਰੇ ਭਰਾਵੋ, ਛੇਤੀ ਕਰੋ, ਦੇਰ ਨਾ ਕਰੋ, ਛੇਤੀ ਹੀ ਗੁਰੂ ਦੀ ਸ਼ਰਨ ਪੈ ਜਾਓ। ਜੇ ਤੁਸੀਂ ਛੇਤੀ ਗੁਰੂ ਦੀ ਸ਼ਰਨ ਪਵੋਗੇ ਫਿਰ ਤੁਹਾਡਾ ਜੀਵਨ ਸਫਲ ਹੋ ਜਾਏਗਾ। ਇਸ ਕਰਕੇ ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਗੁਰੂ ਦੀ ਸ਼ਰਨ ਪੈ ਜਾਓ, ਛੇਤੀ ਕਰੋ, ਤੇ ਜੀਵਨ ਦੇ ਸਫ਼ਰ ਵਾਸਤੇ ਪਰਮਾਤਮਾ ਦੇ ਨਾਮ ਦਾ ਖਰਚਾ ਆਪਣੇ ਪੱਲੇ ਬੰਨ੍ਹ ਲੈ। ਜਿਸ ਤਰ੍ਹਾਂ ਸਫ਼ਰ ਤੇ ਜਾਣ ਲੱਗਿਆਂ ਇਨਸਾਨ ਪੱਲੇ ਖਰਚਾ ਬੰਨ੍ਹ ਕੇ ਤੁਰਦਾ ਹੈ, ਮਾਇਆ ਲੈ ਕੇ ਤੁਰਦਾ ਹੈ, ਇੰਨਾ ਮੇਰਾ ਕਿਰਾਇਆ ਲੱਗ ਜਾਣਾ, ਇੰਨੀ ਉੱਥੇ ਮੈਨੂੰ ਲੋੜ ਹੈ, ਸਾਰਾ ਕੁਝ ਨੋਟ ਕਰਕੇ ਚੰਗੀ ਮਾਇਆ ਆਪਣੇ ਪੱਲੇ ਨਾਲ ਬੰਨ੍ਹ ਕੇ ਤੁਰਦਾ ਹੈ, ਜੇਬ ਵਿੱਚ ਪਾ ਕੇ ਤੁਰਦਾ ਹੈ, ਕਿਉਂਕਿ ਜੇ ਮਾਇਆ ਨਹੀਂ ਹੋਏਗੀ ਸਫ਼ਰ ਨਹੀਂ ਕੀਤਾ ਜਾਣਾ। ਇਸੇ ਤਰ੍ਹਾਂ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਜੀਵਨ ਦੇ ਸਫ਼ਰ ਵਾਸਤੇ ਪਰਮਾਤਮਾ ਦਾ ਨਾਮ ਆਪਣੇ ਪੱਲੇ ਬੰਨ੍ਹ ਲੈ, ਕਿਉਂਕਿ ਅੱਗੇ ਨਾਮ ਨੇ ਹੀ ਤੇਰੀ ਜਿਹੜਾ ਇੱਥੋਂ ਸਫ਼ਰ ਹੈ ਤੇਰਾ, ਉਹ ਸਫ਼ਰ ਬੜਾ ਲੰਮਾ ਹੈ। ਸੰਸਾਰ ਤੋਂ ਲੈ ਕੇ ਨਿਰੰਕਾਰ ਤੱਕ ਪਹੁੰਚਣ ਦਾ ਬੜਾ ਲੰਮਾ ਸਫ਼ਰ ਹੈ। ਗਰੀਬ ਨਵਾਜ ਨੇ ਸਮਝਾਉਣ ਦਾ ਵਚਨ ਕੀਤਾ, ਸਾਨੂੰ ਯਤਨ ਕੀਤਾ ਹੈ, ਭਾਈ ਬੜਾ ਭੈੜਾ ਮਾਰਗ ਹੈ ਉਹ। ਸੁਖਮਨੀ ਸਾਹਿਬ ਜੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਅੱਗੇ ਵੀ ਵਿਚਾਰ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨੇ ਜੈ ਮਹਾ ਭਿਆਨ ਦੂਤ ਜਮ ਦਲੈ, ਉੱਥੇ ਦਲਾਂ ਦੇ ਦਲ ਨੇ ਜਮਦੂਤਾਂ ਦੇ ਜਿਹੜੇ ਇਨਸਾਨ ਨੂੰ ਤਸੀਹੇ ਦਿੰਦੇ ਨੇ। ਪਾਤਸ਼ਾਹ ਕਹਿੰਦੇ ਹਰ ਕਾ ਨਾਮ, ਉੱਥੇ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ, ਜਪਿਆ ਹੋਇਆ ਨਾਮ, ਉਹਨੇ ਤੇਰੀ ਸਹਾਇਤਾ ਕਰਨੀ। ਹਰ ਕਾ ਨਾਮ ਸੰਗ ਤੇਰੇ ਚੱਲੈ, ਜਹ ਮੁਸ਼ਕਲ ਹੋਵੈ ਅਤ ਭਾਰੀ। ਜਿੱਥੇ ਬੜੀਆਂ ਭਾਰੀਆਂ ਭਾਰੀ ਮੁਸ਼ਕਲਾਂ ਆਉਣੀਆਂ ਨੇ, ਪਾਤਸ਼ਾਹ ਕਹਿੰਦੇ ਰਸਤੇ ਵਿੱਚ ਜਾਂਦਿਆਂ ਹਰ ਕੋ ਨਾਮ ਖਿਨ ਮਾਹੀ ਉਧਾਰੀ। ਉੱਥੇ ਨਾਮ ਨੇ ਹੀ ਤੇਰਾ ਉਧਾਰ ਕਰਨਾ ਹੈ, ਨਾਮ ਨੇ ਹੀ ਤੇਰੀ ਸਹਾਇਤਾ ਕਰਨੀ ਹੈ। ਇਸ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਬਚਨ ਕਰਦੇ ਨੇ, ਭਾਈ ਆਪਣੇ ਜੀਵਨ ਦੇ ਸਫ਼ਰ ਵਾਸਤੇ ਛੇਤੀ ਗੁਰੂ ਦੀ ਸ਼ਰਨ ਵਿੱਚ ਆ ਜਾ, ਛੇਤੀ ਗੁਰੂ ਦਾ ਪੱਲਾ ਫੜ ਲੈ ਤੇ ਛੇਤੀ ਹੀ ਨਾਮ ਰੂਪੀ ਧਨ ਨੂੰ ਆਪਣੇ ਪੱਲੇ ਬੰਨ੍ਹ ਲੈ। ਮਤਾਂ ਸਮਝ ਕੇ ਅੱਜ ਇਹ ਕੰਮ ਕਰ ਲਵਾਂਗਾ, ਭਲਕੇ ਇਹ ਕੰਮ ਕਰ, ਕਰ ਲਵਾਂਗਾ। ਪਾਤਸ਼ਾਹ ਕਹਿੰਦੇ ਟਾਲ ਮਟੋਲ ਨਾ ਕਰ, ਜਦੋਂ ਉਹ ਸਮਾਂ ਆ ਗਿਆ ਫਿਰ ਉੱਥੋਂ ਮੋਹਲਤ ਨਹੀਂ ਮਿਲਣੀ ਹੈ ਤੈਨੂੰ। ਆਉਣਗੇ ਜਮ ਚਲੋ ਸਿਤਾਬ ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫਰਮਾਨ ਦਰਗਾਹ ਕਾ ਆਇਆ। ਕਹਿੰਦੇ ਕਹਿਣਗੇ ਚੱਲ ਭਾਈ ਛੇਤੀ ਚੱਲ, ਹੁਣ ਜਮਾਂ ਦਾ ਆ ਕੇ ਫੜ ਲੈਣਾ ਤੈਨੂੰ, ਚੱਲ ਛੇਤੀ ਚੱਲ, ਤੈਨੂੰ ਬੁਲਾਇਆ ਹੈ। ਕਹਿੰਦੇ ਫਿਰ ਇਨਸਾਨ ਇਹ ਸੰਸਾਰ ਦੀ ਮੋਹ ਮਾਇਆ ਦੇ ਵਿੱਚ ਫਸਿਆ ਹੋਇਆ ਉਹਨਾਂ ਨੂੰ ਬੇਨਤੀ ਕਰਦਾ ਹੈ, ਉਹਨਾਂ ਨੂੰ ਵਚਨ ਕਰਦਾ ਹੈ, ਕਹਿੰਦਾ ਕਰਹੁ ਅਰਦਾਸ ਗਾਵ ਕਿਛ ਬਾਕੀ, ਲੇਹੁ ਨਿਬੇਰ ਆਜ ਕੀ ਰਾਤੀ। ਕਹਿੰਦਾ ਉਹ ਫਿਰ ਬੇਨਤੀਆਂ ਕਰਦਾ ਹੈ, ਮੇਰਾ ਹਲੇ ਹਿਸਾਬ ਕਿਤਾਬ ਕੁਝ ਬਾਕੀ ਰਹਿੰਦਾ ਹੈ, ਮੇਰਾ ਹਿਸਾਬ ਕਿਤਾਬ ਹੈ, ਮੈਂ ਦੱਸਣਾ ਹੈ ਆਪਣੇ ਪੁੱਤਰਾਂ ਨੂੰ ਕਿਹਤੋਂ ਕੁਝ ਲੈਣਾ ਹੈ, ਕਿਹਦਾ ਦੇਣਾ ਹੈ, ਇਹ ਹਿਸਾਬ ਕਿਤਾਬ ਰਹਿੰਦਾ ਮੇਰਾ, ਤੁਸੀਂ ਮੈਨੂੰ ਇੱਕ ਇੱਕ ਰਾਤ ਦੀ ਮੋਹਲਤ ਦੇ ਦਿਓ।
ਤੇ ਕਹਿੰਦੇ ਜਮ ਕਹਿੰਦੇ ਨੇ ਹੁਣ ਨਹੀਂ ਸਮਾਂ ਹੈ ਤੇਰੇ ਕੋਲ, ਚੱਲ ਚੱਲ ਹੁਣ ਤੇ ਚੱਲ ਦਰਹਾਲ। ਦੀਵਾਨ ਬੁਲਾਇਆ, ਛੇਤੀ ਛੇਤੀ ਚੱਲ, ਹੁਣ ਸਾਡਾ ਸਮਾਂ ਬਰਬਾਦ ਨਾ ਕਰ। ਫਿਰ ਕਹਿੰਦੇ ਕਹਿੰਦਾ ਹੈ ਸੁਬਹ ਨਿਵਾਜ ਸਰਾਏ ਗੁਜ਼ਾਰੋ। ਬਸ ਕਹਿੰਦਾ ਜੇ ਬਾਹਲੀ ਮੋਹਲਤ ਨਹੀਂ ਦੇ ਸਕਦੇ, ਇੱਕ ਰਾਤ ਦੀ ਮੋਹਲਤ ਦੇ ਦਿਓ, ਸਵੇਰੇ ਆਪਾਂ ਸਵਖਤੇ ਚੱਲਾਂਗੇ, ਸਵੇਰ ਦੀ ਨਮਾਜ਼ ਵੀ ਕਹਿੰਦਾ ਮੈਂ ਰਸਤੇ ਵਿੱਚ ਹੀ ਅਦਾ ਕਰ ਲੂੰਗਾ, ਬਸ ਹੁਣ ਦਾ ਸਮਾਂ ਦੇ ਦਿਓ। ਸੁਬਹ ਨਿਵਾਜ ਸਰਾਏ ਗੁਜ਼ਾਰੋ, ਕਿਸ ਪੇ ਖਰਚ ਤੁਮਾਰਾ ਸਾਰੋ। ਜਦੋਂ ਨਹੀਂ ਮੰਨਦੇ, ਕਹਿੰਦੇ ਫਿਰ ਇਨਸਾਨ ਦਾ ਸੁਭਾਅ ਬਣਿਆ ਹੁੰਦਾ ਰਿਸ਼ਵਤ ਦੇਣ ਦਾ। ਕਹਿੰਦਾ ਉਹ ਜਮਾਂ ਨੂੰ ਕਹਿੰਦਾ ਮੈਂ ਤੁਹਾਡਾ ਖਰਚਾ ਉੱਠ ਲੈਣਾ, ਇੱਕ ਰਾਤ ਦਾ ਖਰਚਾ ਦੱਸੋ ਕਿੰਨਾ ਹੈ। ਖਰਚਾ ਵੀ ਨਹੀਂ ਮੰਨਦੇ ਹਨ, ਕਿਉਂਕਿ ਇਹ ਮਾਇਆ ਪਾਤਸ਼ਾਹ ਕਹਿੰਦੇ ਸੰਸਾਰ ਦੀ ਨਾਲ ਜਾਣੀ ਨਹੀਂ ਹੈ, ਉਹਨਾਂ ਨੇ ਮਾਇਆ ਕੀ ਕਰਨੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਟਾਲ ਮਟੋਲ ਨਾ ਕਰ, ਮਤ ਜਾਣੂ ਆਜ ਕੇ ਕਾਲੀ। ਇਹ ਮਤ ਜਾਣ ਕੇ ਅੱਜ ਨਾਮ ਜਪਾਂਗਾ ਜਾਂ ਕੱਲ੍ਹ ਨੂੰ ਨਾਮ ਜਪਾਂਗਾ, ਅੱਜ ਮੈਂ ਗੁਰੂ ਵਾਲਾ ਬਣ ਜਾਵਾਂਗਾ, ਕੱਲ੍ਹ ਬਣ ਜਾ, ਅਗਲੀ ਸੰਗਰਾਂਦ ਨੂੰ ਬਣਾਂਗਾ, ਅਗਲੀ ਦਸਵੀਂ ਨੂੰ ਪੂਰਨਮਾਸੀ ਨੂੰ ਅੰਮ੍ਰਿਤ ਛਕਾਂਗਾ। ਪਾਤਸ਼ਾਹ ਕਹਿੰਦੇ ਟਾਲ ਮਟੋਲ ਨਾ ਕਰ, ਜਿੰਨੀ ਛੇਤੀ ਹੋ ਸਕਦਾ ਗੁਰੂ ਵਾਲਾ ਬਣ ਜਾ, ਗੁਰੂ ਵਾਲਾ ਬਣ ਕੇ ਗੁਰੂ ਦੇ ਬਚਨਾਂ ਨੂੰ ਕਮਾ ਲੈ, ਨਾਮ ਰੂਪੀ ਧਨ ਨੂੰ ਪੱਲੇ ਬੰਨ੍ਹ ਲੈ, ਤੇਰਾ ਭਲਾ ਹੋ ਜਾਏਗਾ, ਤੇਰੇ ਭਲੇ ਵਾਸਤੇ ਹੈ। ਇਸ ਕਰਕੇ ਟਾਲ ਮਟੋਲ ਨਾ ਕਰਿਆ ਕਰ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਸਤਿਗੁਰੂ ਜੀ ਕਹਿੰਦੇ ਹੇ ਹਰੀ ਦੇ ਸੰਤ ਜਨੋ, ਪਰਮਾਤਮਾ ਦਾ ਨਾਮ ਜਪਿਆ ਕਰੋ। ਇਸ ਨਾਮ ਦੀ ਬਰਕਤ ਨਾਲ ਹਰੀ ਦਾ ਸੰਤ ਹਰੀ ਦੀ ਰਜ਼ਾ ਵਿੱਚ ਤੁਰਨ ਲੱਗ ਪੈਂਦਾ ਹੈ। ਜਿਹੜਾ ਸਾਡਾ ਥੋੜਾ ਬਹੁਤ ਵੀ ਨੁਕਸਾਨ ਹੁੰਦਾ ਨਾ, ਅਸੀਂ ਸੌ ਸੌ ਉਲਾਮੇ ਦਿੰਦੇ ਹਾਂ। ਪਾਤਸ਼ਾਹ ਕਹਿੰਦੇ ਇਹ ਫਿਰ ਉਲਾਮੇ ਤੇਰੇ ਖਤਮ ਹੋ ਜਾਣਗੇ। ਜਿਹੜਾ ਵਚਨ ਸਾਨੂੰ ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਕਿਹਾ, ਹੁਕਮ ਰਜਾਈ ਚੱਲਣਾ। ਰਜਾ ਦੇ ਵਿੱਚ ਚੱਲਿਆ ਕਿਵੇਂ ਜਾਵੇਗਾ? ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨਾਮ ਜਪ ਕੇ। ਹਰ ਕੇ ਸੰਤ ਜਪੋ ਹਰ ਜਪਣਾ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ, ਫਿਰ ਤੇਰੇ ਅੰਦਰੋਂ ਇਹ ਗਿਲੇ ਸ਼ਿਕਵੇ ਸਾਰੇ ਖਤਮ ਹੋ ਜਾਣਗੇ। ਫਿਰ ਜੋ ਵੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਕਮ ਹੋਏਗਾ, ਪਾਤਸ਼ਾਹ ਕਹਿੰਦੇ ਉਹਦੀ ਰਜ਼ਾ ਵਿੱਚ ਰਹਿਣਾ ਸਿੱਖ ਲਵੇਂਗਾ। ਸਿੱਖਣਾ ਸਿੱਖਿਆ ਕਦੋਂ ਜਾਏਗਾ? ਨਾਮ ਦੀ ਬਰਕਤ ਦੇ ਨਾਲ। ਹਰੀ ਦਾ ਸੰਤ ਅਕਾਲ ਪੁਰਖ ਵਾਹਿਗੁਰੂ ਦਾ ਪਿਆਰਾ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਤੁਰਨ ਲੱਗ ਪੈਂਦਾ ਹੈ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ।
ਹੇ ਭਾਈ, ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਨੇ, ਗਰੀਬ ਨਵਾਜ ਪਾਤਸ਼ਾਹ ਕਹਿੰਦੇ ਫਿਰ ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦੇ ਨੇ, ਉਹਨਾਂ ਦੇ ਵਿੱਚੋਂ ਮੇਰ ਤੇਰ ਮੁੱਕ ਜਾਂਦੀ ਹੈ, ਕਿਉਂਕਿ ਜੋਤ ਦੇ ਸਾਰਿਆਂ ਵਿੱਚ ਅਕਾਲ ਪੁਰਖ ਦੀ ਉਹ ਪ੍ਰਕਾਸ਼ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਪਛਾਣਿਆ ਨਹੀਂ ਹੈ, ਅਸੀਂ ਸਿਰਫ ਸਰੀਰ ਨੂੰ ਆਪਣਾ ਸਮਝਦੇ ਹਾਂ, ਸਰੀਰ ਨੂੰ ਆਪਾ ਜਾਣਦੇ ਹਾਂ, ਪਰ ਪਾਤਸ਼ਾਹ ਕਹਿੰਦੇ ਸਰੀਰ ਥੋੜ੍ਹੋਂ ਹੈ ਤੂੰ। ਸਰੀਰ ਤੇ ਤੈਨੂੰ ਰਹਿਣ ਵਾਸਤੇ ਸੰਸਾਰ ਦੇ ਵਿੱਚ ਇੱਕ ਮਕਾਨ ਦੀ ਤਰ੍ਹਾਂ ਮਿਲਿਆ ਹੈ, ਇਹਨੂੰ ਵਰਤ ਕੇ ਇੱਥੋਂ ਵਾਪਸ ਚਲੇ ਜਾਣਾ ਹੈ। ਜਿੰਨਾ ਸਮਾਂ ਨਿਰੰਕਾਰ ਨੇ ਦਿੱਤਾ ਓਨਾ ਹੀ ਇੱਥੇ ਸਮਾਂ ਰਹਿਣਾ ਹੈ, ਅਖੀਰ ਨੂੰ ਇਸ ਸਰੀਰ ਨੂੰ ਛੱਡ ਕੇ ਤੁਰ ਜਾਵਾਂਗੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਆਪਣੇ ਮੂਲ ਨੂੰ ਪਛਾਣ, ਤੂੰ ਕੌਣ ਹੈ? ਤੂੰ ਨਿਰੰਕਾਰ ਦੀ ਜੋਤ ਹੈ, ਉਹ ਜੋਤ ਦੇ ਵਿੱਚੋਂ ਜੋਤ ਆਈ ਹੈ। ਤੇ ਜਦੋਂ ਫਿਰ ਤੂੰ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਗਿਆ, ਫਿਰ ਤੇਰੇ ਅੰਦਰੋਂ ਜਿਹੜੀ ਹੈ ਉਹ ਜੋਤ ਪ੍ਰਕਾਸ਼ ਹੋ ਗਈ, ਮੇਰ ਤੇਰ ਖਤਮ ਹੋ ਜਾਏਗੀ, ਫਿਰ ਤੂੰ ਨਿਰੰਕਾਰ ਦਾ ਹੀ ਰੂਪ ਬਣ ਜਾਏਗਾ। ਪਾਤਸ਼ਾਹ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ। ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਜਪ ਲਿਆ, ਨਾਮ ਜਿਨ੍ਹਾਂ ਨੇ ਜਪ ਲਿਆ, ਪਾਤਸ਼ਾਹ ਕਹਿੰਦੇ ਫਿਰ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਭਾਈ ਚੋਜ ਤਮਾਸ਼ੇ ਕਰਨ ਵਾਲਾ ਚੋਜੀ ਪ੍ਰਭੂ ਉਹਨਾਂ ਨੂੰ ਮਿਲ ਪੈਂਦਾ ਹੈ। ਕੇਲ ਕੇਲਾਲੀ ਦਾ ਭਾਵ ਹੈ ਜਿਹੜਾ ਚੋਜ ਤਮਾਸ਼ੇ ਕਰ ਰਿਹਾ ਹੈ। ਪਾਤਸ਼ਾਹ ਕਹਿੰਦੇ ਨੇ ਇਹ ਜਗਤ ਇੱਕ ਤਮਾਸ਼ਾ ਹੈ। ਗੁਰਬਾਣੀ ਦੇ ਵਿੱਚ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਇਹ ਜਗਤ ਤਮਾਸ਼ਾ ਹੈ ਤੇ ਉਹ ਤਮਾਸ਼ਾ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਸਾਨੂੰ ਮਿਲ ਪੈਂਦਾ ਹੈ, ਜਿਹੜਾ ਵੀ ਮਨੁੱਖ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਉਹਦੀ ਰਜ਼ਾ ਵਿੱਚ ਤੁਰਦਾ ਹੈ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਹੇ ਬਨਵਾਰੀ ਪ੍ਰਭੂ, ਮੈਨੂੰ ਤੇਰਾ ਨਾਮ ਜਪਣ ਦੀ ਤਾਂਘ ਲੱਗੀ ਰਹੇ, ਇਹ ਮਿਹਰ ਕਰ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਇਹ ਕਿਰਪਾ ਕਰਦੇ ਮੇਰੇ ਤੇ ਕਿ ਹਰ ਵੇਲੇ ਮੈਨੂੰ ਤੇਰੇ ਨਾਮ ਦੀ ਤਾਂਘ ਲੱਗੀ ਰਹੇ, ਨਾਮ ਜਪਣ ਦੀ ਤਾਂਘ ਲੱਗੀ ਰਹੇ। ਜਿਵੇਂ ਸਾਨੂੰ ਤਾਂਘ ਲੱਗੀ ਰਹਿੰਦੀ ਹੈ ਨਾ ਵੀ ਇੱਧਰੋਂ ਵੀ ਮਾਇਆ ਆ ਜਾਵੇ, ਉੱਧਰੋਂ ਵੀ ਮਾਇਆ ਆ ਜੇ, ਸਾਨੂੰ ਤਾਂਘ ਹੈ ਆਹ ਕੰਮ ਮੇਰਾ ਛੇਤੀ ਹੋ ਜਾਏ, ਆਹ ਕੰਮ ਛੇਤੀ ਹੋ ਜਾਏ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੈਨੂੰ ਇਹ ਕੁਛ ਦੀ ਲੋੜ ਨਹੀਂ ਹੈ, ਮਾਇਆ ਦੀ ਲੋੜ ਨਹੀਂ ਹੈ, ਮੈਨੂੰ ਬਸ ਇਹ ਤਾਂਘ ਚਾਹੀਦੀ ਹੈ ਕਿ ਮੈਨੂੰ ਆਪ ਜੀ ਦਾ ਨਾਮ ਜਪਣ ਦੀ ਤਾਂਘ ਲੱਗੀ ਰਹੇ, ਹਰ ਵੇਲੇ ਮੈਂ ਆਪ ਜੀ ਦਾ ਨਾਮ ਜਪਿਆ ਜਪਦਾ ਰਹਾਂ। ਇਹ ਮੇਰੇ ਤੇ ਕਿਰਪਾ ਕਰ, ਇਹ ਮਿਹਰ ਕਰ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ। ਮੈਨੂੰ ਤੇ ਮਨ ਦੇ ਵਿੱਚ ਚਾਅ ਇਹ ਬਣਿਆ ਰਹੇ ਕਿ ਮੈਂ ਦਿਨ ਰਾਤ ਤੇਰੇ ਗੁਣ ਗਾਉਂਦਾ ਰਹਾਂ।
ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨਾ ਪਗਰਾਲੀ। ਤੇ ਅਖੀਰ ਦੇ ਵਿੱਚ ਲਾਸਟ ਪੰਕਤੀ ਦੇ ਵਿੱਚ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਬੇਨਤੀ ਕਰਦੇ ਨੇ ਕਿ ਦਾਸ ਨਾਨਕ ਆਖਦਾ ਹੈ ਕਿ ਹੇ ਪ੍ਰਭੂ, ਮੈਨੂੰ ਸਾਧ ਸੰਗਤ ਦੇ ਵਿੱਚ ਮਿਲਾਈ ਰੱਖ, ਮੈਨੂੰ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮਿਲੀ ਰਹੇ। ਸਾਧ ਸੰਗਤ ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਸੰਗਤ ਉਹ ਨਹੀਂ ਹੈ ਕਿ ਅਸੀਂ ਕਿਸੇ ਭਗਵੇਂ ਕੱਪੜਿਆਂ ਵਾਲਿਆਂ ਨੂੰ ਸੰਤ ਜਾਣ ਕੇ ਉਹਨਾਂ ਕੋਲੇ ਬੈਠੀਏ, ਪਰ ਉਹ ਨਾਮ ਦੀ ਗੱਲੇ ਨਾ ਕਰਨ, ਉਹ ਟੂਣੇ ਟਾਮਣਾ ਵੱਲ ਲਾਈ ਜਾਣ ਸਾਨੂੰ। ਆਹ ਫਲਾਣਾ ਧਾਗਾ ਲੈ ਜਾ, ਤੇਰਾ ਕੰਮ ਬਣ ਜੂ, ਜਲ ਕਰਕੇ ਦਿੰਦੇ ਆ ਕੰਮ ਤੇਰਾ ਲੋਟ ਹੋ ਜੂ। ਨਹੀਂ, ਪਾਤਸ਼ਾਹ ਕਹਿੰਦੇ ਅਸਲੀ ਸੰਗ ਸਾਧ ਸੰਗਤ ਕਿਹੜੀ ਹੈ? ਹਰ ਕੀਰਤ ਸਾਧ ਸੰਗਤ ਹੈ। ਜਿੱਥੇ ਹਰੀ ਦੀ ਕੀਰਤੀ, ਅਕਾਲ ਪੁਰਖ ਦੀ ਕੀਰਤੀ ਹੋ ਰਹੀ ਹੈ, ਉਹ ਸਾਧ ਸੰਗਤ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਮੈਨੂੰ ਉਹ ਸੰਗਤ ਬਖਸ਼ ਜਿੱਥੇ ਮੈਂ ਬੈਠ ਕੇ ਤੇਰੀ ਸੰਗਤ ਕਰਕੇ ਉਹਦੇ ਚੋਂ ਅਕਾਲ ਪੁਰਖ ਦੀ ਤੇਰੀ ਕੀਰਤੀ ਕਰਾਂ, ਤੇਰੀ ਕੀਰਤੀ, ਤੇਰੀ ਸੋਭਾ, ਤੇਰੀ ਵਡਿਆਈ ਸੁਣਦਾ ਰਹਾਂ। ਤੇ ਤੇਰੇ ਹਰੀ ਦੇ ਪਿਆਰੇ ਜਿਹੜੇ ਨਾਮ ਜਪਣ ਵਾਲੇ ਨੇ, ਆਪ ਜਪਦੇ ਨੇ, ਹੋਰਨਾਂ ਨੂੰ ਜਪਾਉਂਦੇ ਨੇ, ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੈਨੂੰ ਮਿਲਦੀ ਰਹੇ। ਇਸ ਕਰਕੇ ਗਰੀਬ ਨਵਾਜ਼ ਜੀਆਂ ਨੇ ਬੜੀ ਵੱਡੀ ਮਿਹਰ ਬਖਸ਼ਿਸ਼ ਅੱਜ ਕੀਤੀ ਹੈ, ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਨਾਮ ਰੂਪੀ ਖਰਚ ਆਪਣੇ ਪੱਲੇ ਨਾਲ ਬੰਨ੍ਹ ਲਓ, ਇਹ ਖਰਚ ਨੇ ਤੁਹਾਡੇ ਕੰਮ ਆਉਣਾ ਹੈ। ਇਹ ਖਰਚਾ ਤੁਹਾਡੇ ਰਾਹ ਦਾ ਖਰਚਾ ਜਿਹੜਾ ਹੈ, ਇਹੀ ਤੁਹਾਡਾ ਸਾਥ ਨਿਭਾਏਗਾ। ਖਰਚਾ ਬੰਨਿਆ ਕਿਵੇਂ ਜਾਏਗਾ? ਪਾਤਸ਼ਾਹ ਕਹਿੰਦੇ ਗੁਰੂ ਦੇ ਬਚਨ ਮੰਨ ਕੇ, ਗੁਰੂ ਦੇ ਨਾਮ ਨਾਲ ਜੁੜ ਕੇ, ਗੁਰੂ ਦੀ ਸੰਗਤ ਕਰਕੇ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਸਤਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰੀਏ, ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨਾ ਪਗਰਾਲੀ। ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਤੇ ਮਿਹਰ ਕਰੋ, ਦਇਆ ਕਰੋ, ਸਾਨੂੰ ਸੰਗਤ ਬਖਸ਼ੋ ਹਰੀ ਦੇ ਪਿਆਰਿਆਂ ਦੀ, ਸਾਨੂੰ ਸੰਗਤ ਬਖਸ਼ੋ ਨਾਮ ਜਪਾਉਣ ਵਾਲਿਆਂ ਦੀ, ਜਿਹੜਾ ਤੇਰੇ ਨਾਮ ਨਾਲ ਜੋੜ ਦੇਣ, ਜਿਨ੍ਹਾਂ ਦੀ ਸੰਗਤ ਵਿੱਚ ਬੈਠ ਕੇ ਸਾਡਾ ਮਨ ਰੰਗਿਆ ਜਾਏ ਤੇ ਸਾਨੂੰ ਐਸੇ ਪਿਆਰਿਆਂ ਦੀ ਚਰਨ ਧੂੜ ਮਿਲ ਜਾਏ, ਜਿਨ੍ਹਾਂ ਦੀ ਚਰਨ ਧੂੜ ਮਸਤਕ ਲਾਉਣ ਦੇ ਨਾਲ ਸਾਡਾ ਭਲਾ ਹੋ ਜਾਏ। ਇਸ ਕਰਕੇ ਭਾਈ ਗੁਰੂ ਵਾਲੇ ਬਣੋ। ਤੇ ਪਾਤਸ਼ਾਹ ਜੀ ਨੇ ਵੀ ਵਚਨ ਕਹੇ ਨੇ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੇ ਰਾਹ ਵਿੱਚ ਕਿ ਭਾਈ ਟਾਲ ਮਟੋਲ ਨਾ ਕਰ, ਮਤ ਜਾਣੋ ਆਜ ਕੇ ਕਾਲੀ।
ਮਤ ਜਾਣਿਓ ਅੱਜ ਨਾਮ ਜਪਾਂਗੇ, ਕੱਲ ਨਾਮ ਜਪਾਂਗੇ, ਅੱਜ ਗੁਰੂ ਵਾਲੇ ਬਣਾਂਗੇ, ਕੱਲ ਨੂੰ ਗੁਰੂ ਵਾਲੇ ਬਣਾਂਗੇ। ਪਾਤਸ਼ਾਹ ਕਹਿੰਦੇ ਟਾਲ ਮਟੋਲ ਨਾ ਕਰ, ਜਿੰਨੀ ਛੇਤੀ ਹੋ ਸਕਦਾ ਹੈ ਗੁਰੂ ਵਾਲਾ ਬਣ ਜਾ। ਗੁਰੂ ਵਾਲਾ ਬਣ ਕੇ ਨਾਮ ਨਾਲ ਜੁੜ ਜਾ, ਤੇਰੇ ਸਰੀਰ ਦਾ ਭਲਾ ਹੋ ਜਾਏਗਾ, ਤੇਰੀ ਜੀਵਾਤਮਾ ਦਾ ਭਲਾ ਹੋ ਜਾਏਗਾ। ਇਸ ਕਰਕੇ ਗੁਰੂ ਵਾਲੇ ਬਣੋ ਭਾਈ, ਗੁਰੂ ਵਾਲੇ ਬਣ ਕੇ ਨਾਮ ਜਪੋ, ਨਿਤ ਨੇਮੀ ਬਣੀਏ, ਸਤਿਗੁਰਾਂ ਦੀ ਗੁਰਸਿੱਖੀ ਧਾਰਨ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ, ਜਿਹੜਾ ਸਾਨੂੰ ਸਤਿਗੁਰਾਂ ਨੇ ਬੜਾ ਦੁਰਲੱਭ ਜਨਮ ਬਖਸ਼ਿਆ, ਇਹਨੂੰ ਸਫਲਾ ਕਰੀਏ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਨੂੰ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਸਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।